ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਇਸ ਵੇਲੇ ਦੀ ਵੱਡੀ ਤੇ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਖਡੂਰ ਸਾਹਿਬ ਤੋਂ ਐਮਪੀ ਅਤੇ ਇਸ ਮੌਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਭਾਈ amritpalsingh ਤੇ U A P A ਲਗਾ ਦਿੱਤੀ ਗਈ ਹੈ, ਜਿਸ ਦੇ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਉਹਨਾਂ ਦੇ ਚਾਹਣ ਵਾਲਿਆਂ ਨੂੰ ਉਮੀਦ ਸੀ ਕਿ ਮਾਰਚ ਦੇ ਵਿੱਚ ਐਨ ਐਸ ਏ ਖਤਮ ਹੋ ਜਾਣੀ ਹੈ ਤੇ ਭਾਈ amritpalsingh ਵਾਪਸ ਆਪਣੇ ਹਲਕੇ ਦੇ ਵਿੱਚ ਆਉਣਗੇ ਤੇ ਵਿਕਾਸ ਕਾਰਜ ਦੇਖਣਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਬਣਾਇਆ। ਪਰ ਇਸ ਸਭ ਦੇ ਵਿਚਕਾਰ ਖਬਰ ਸਾਹਮਣੇ ਆਈ ਹੈ ਕਿ ਗੁਰਪ੍ਰੀਤ ਸਿੰਘ ਹਰੀਨੌ, ਜਿਨ੍ਹਾਂ ਦਾ ਕਤਲ ਹੋਇਆ ਸੀ, ਜਿਸ ਦੇ ਵਿੱਚ ਅ, ਅਰਸ਼ ਡੱਲਾ ਦਾ ਨਾਮ ਵੀ ਸਾਹਮਣੇ ਆਇਆ ਸੀ, ਜੋ ਕਿ ਇੱਕ ਗੈਂਗਸਟਰ ਹੈ, ਤਾਂ ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਦੀ ਸਿਫਾਰਸ਼ ਤੇ ਭਾਈ amritpalsingh ਅਤੇ ਅਰਸ਼ ਡੱਲਾ ਤੇ U A P A, ਯਾਨੀ ਕਿ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ ਅ, ਲੋਕਾਂ ਦੇ, ਨਿੱਜੀ ਲੋਕਾਂ ਤੇ ਲਗਾਇਆ ਜਾਣ ਵਾਲਾ ਇਹ ਐਕਟ, ਜੋ ਕਿ ਉੱਨੀ ਸੌ ਸਤਾਹਠ ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ, ਦੋ ਹਜ਼ਾਰ ਚਾਰ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਜਿਸ ਦੇ ਵਿੱਚ ਸੋਧ ਕੀਤੇ ਗਏ ਅਤੇ ਉਹ ਐਕਟ ਹੁਣ ਭਾਈ amritpalsingh ਤੇ ਲਗਾ ਦਿੱਤਾ ਗਿਆ, ਜਿਸ ਦੇ ਕਰਕੇ ਹੁਣ ਉਹਨਾਂ ਦੀ ਰਿਹਾਈ ਦੇ ਉੱਪਰ ਇੱਕ ਵੱਡਾ ਕੁਐਸਚਨ ਮਾਰਕ ਲੱਗ ਗਿਆ।
ਯਾਨੀ ਕਿ terrorist
ਹਾਲਾਂਕਿ ਇਹ ਦਾਅਵਾ ਵੱਡੀਆਂ ਹਿੰਦੀ ਵੈਬਸਾਈਟਸ ਵੱਲੋਂ ਕੀਤਾ ਗਿਆ ਤੇ ਜਦੋਂ ਇੱਕ ਪੱਤਰਕਾਰ ਵੱਲੋਂ ਭਾਈ amritpalsingh ਦੇ ਵਕੀਲ ਅਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਹਾਲੇ ਤੱਕ ਤਾਂ ਕੋਈ ਵੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ। ਪਰ ਉੱਥੇ ਹੀ ਜਿਵੇਂ ਜਿਵੇਂ ਸੀ- ਅ, ਸਮਾਂ ਬੀਤਿਆ, ਵੱਡੀਆਂ ਹੋਰ ਵੈਬਸਾਈਟਸ ਵੱਲੋਂ ਵੀ ਇਸ ਦਾਅਵੇ ਦੀ ਪੁਸ਼ਟੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਇਹ ਜੋ ਐਕਟ ਲੱਗਣ ਤੋਂ ਬਾਅਦ ਹੁਣ ਉਹਨਾਂ ਦੀ ਰਿਹਾਈ ਦੇ ਵਿੱਚ ਵੱਡੀਆਂ ਮੁਸ਼ਕਲਾਂ ਆਉਣ ਵਾਲੀਆਂ ਨੇ। ਸੋ ਜਿਵੇਂ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ, ਤੁਸੀਂ Swag Punjab Tv ਤੇ ਦੇਖੋਗੇ। ਸੋ ਬਣੇ ਰਹਿਣਾ Swag Punjab Tv ਦੇ ਨਾਲ ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ। ਤੇ ਫਿਲਹਾਲ ਇਸ ਖਬਰ ਦੇ ਵਿੱਚ ਇੰਨਾ ਹੀ। ਜਿਵੇਂ ਕੋਈ ਹੋਰ ਅਪਡੇਟ ਇਸ ਖਬਰ ਦੇ ਵਿੱਚ ਨਿਕਲਦਾ ਹੈ, ਉਸੇ ਸਮੇਂ ਤੁਸੀਂ Swag Punjab Tv ਤੇ ਦੇਖੋਗੇ। ਸੋ ਬਣੇ ਰਹਿਣਾ ਸਾਡੇ ਨਾਲ। ਧੰਨਵਾਦ ਜੀ।